ਬੁੜੀਆਂ ਇਸ ਤਰ੍ਹਾਂ ਹੀ ਕਰਦੀਆਂ ਹੁੰਦੀਆਂ ਸੀ, ਗੁੱਡੀ ਨੂੰ ਫੂਕਦੀਆਂ ਸੀਗਾ ਮੀਂਹ ਆਵੇ। ਇਹ ਛੋਟੀਆਂ ਛੋਟੀਆਂ ਬੱਚੀਆਂ ਨੇ ਬਹੁਤ ਸੋਹਣੀ ਰਸਮ ਕਰਨ ਦੀ ਕੋਸ਼ਿਸ਼ ਕਰ ਰਹੇ, ਇਹਨੂੰ ਸਿਖਾ ਰਹੇ ਜਵਾਕਾਂ ਵੀ ਕੀ ਹੁੰਦਾ ਹੈਗਾ। ਇਹ ਲੈ ਕੇ ਆ ਰਿਹਾ ਗੁੱਡੀ ਨੂੰ ਚੱਕ ਕੇ ਚੰਗੀ ਤਰ੍ਹਾਂ। ਪਹਿਲਾਂ ਇਹਨਾਂ ਨੇ ਗੁੱਡੀ ਬਣਾਈ, ਹੁਣ ਇਹ ਇਹਦਾ ਸ਼ਿਕਾਰ ਕਰਨਗੇ।
ਚੱਕ ਕੇ ਰੱਖੋ।
ਲੈ ਚਿਖਾ ਵੀ ਦੇਖੋ ਜਗਾਈ। ਹੁਣ ਬੋਲ ਪੋ ਵੀ, ਜੇ ਗੁੱਡੀਏ ਤੂੰ ਮਰਨਾ ਸੀ, ਦਲੀਆ ਕਾਸ ਤੋਂ ਤਰਨਾ ਸੀ।
ਜੇ ਗੁੱਡੀਏ ਤੂੰ ਮਰਨਾ ਸੀ, ਦਰਿਆ ਕਾਸ ਤੋਂ ਮਰਨਾ ਸੀ। ਜੇ ਗੁੱਡੀਏ ਤੂੰ ਮਰਨਾ ਸੀ, ਦਰਿਆ ਕਾਸ ਤੋਂ।
ਗੁੱਡੀ ਮਰ ਗਈ ਅੱਜ ਕੁੜੇ,
ਗੁੱਡੀ ਮਰ ਗਈ ਅੱਜ ਕੁੜੇ,
ਸਰਾਣੇ ਧਰ ਗਈ
ਸਰਾਣੇ ਧਰ ਗਈ
ਛੱਜ ਕੁੜੇ। ਹੋਰ ਜਿਹੜੇ ਪੁਰਾਣੇ ਹੁੰਦੇ ਸਾਰੇ ਯਾਦ ਕਰ ਲਓ, ਇਹ ਤਾਂ ਹੋਰ ਬੱਚਿਆਂ ਨੂੰ ਵੀ ਆਉਣਗੇ। ਗੁੱਡੀ ਮਰ ਗਈ ਆਣ ਜਾਣ ਕੇ, ਪੌੜੀ ਥੱਲੇ ਆਣ ਕੇ।
ਗੁੱਡੀ ਮਰ ਗਈ ਜਾਣ ਕੇ, ਪੌੜੀ ਤੇ ਡਾਣ ਕੇ।
ਆ ਪਾਣੀ ਵੀ ਕੋਲੇ ਖੜਾ ਭਾਈ, ਕਿਸੇ ਨੂੰ ਵੈਣ ਵੂਣ ਪਾਉਂਦੇ ਹੁੰਦੇ ਨਾ, ਧਿਆਨ ਲੱਗੀ ਹੋਵੇ ਤੇ ਘੁੱਟ ਭਰ ਲਿਓ। ਅੱਡੀਆਂ ਗੋਡੇ ਘਸਾਵਾਂਗੇ, ਮੀਂਹ ਪਵਾ ਕੇ ਜਾਵਾਂਗੇ।
ਅੱਡੀਆਂ ਗੋਡੇ ਘਸਾਵਾਂਗੇ, ਮੀਂਹ ਪਵਾ ਕੇ ਜਾਵਾਂਗੇ।
ਕਾਗਜ਼ ਲਿਆਓ ਇਹਨੂੰ ਅੱਗ। ਇੱਕ ਰੋਣ ਵਾਲਾ ਬੰਦਾ ਤਾਂ ਪਿੱਛੇ ਹੀ ਰਹਿ ਗਿਆ। ਰੀਤੇ ਕਾਗਜ਼ ਲੈ ਕੇ ਆਈ ਪੁੱਤ। ਹਾਂ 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 ਹਾਂ, ਲਿਆ ਲਿਆ।
ਗੁੱਡੀ ਮਰ ਗਈ, ਗੁੱਡੀ ਮਰ ਗਈ।
ਗੁੱਡੀ ਵੀ ਮੋਮਬੱਤੀ ਲੈ ਕੇ ਆਓ।
ਬਹਿ ਨਹੀਂ, ਚੱਕਰ ਆ ਜਾਊਗਾ।
ਬਹਿ ਜਾ, ਚੱਕਰ ਆ ਜੂ ਕੁੜੀਏ। ਮਾਚਿਸ ਲੈ ਕੇ ਆ, ਆਪਦੀ ਮੰਮੀ ਤੋਂ ਲੈ ਕੇ ਆ ਮਾਚਿਸ, ਆਪਦੀ ਮੰਮੀ ਤੋਂ ਲੈ ਕੇ ਆਈ ਭੱਜ ਕੇ। ਗੁੱਡੀ ਇਹਨਾਂ ਦੇ ਵਿਚਾਲੇ ਰਹਿ ਗਈ। ਲੈ ਆਹ ਦੇਖੋ ਸਾਡਾ ਕਿ ਗੁੱਡੀ ਮਰ ਗਈ ਜਾਣ ਕੇ, ਪੌੜੀ ਥੱਲੇ ਆਣ ਕੇ।
ਜਾਣ ਕੇ ਮਰ ਗਈ।
ਬੋਲੀ
ਗੁੱਡੀ ਮਰ ਗਈ ਜਾਣ ਕੇ, ਪੌੜੀ ਥੱਲੇ ਆਣ ਕੇ। ਗੁੱਡੀ ਮਰ ਗਈ।
ਹੌਲੀ। ਸਿੱਖ ਸੀਖਾਂ ਵਾਲੀ ਡੱਬੀ ਦੇ ਜਾ।
ਗੁੱਡੀ ਮਰ ਗਈ ਗੁੱਡੀ।
ਬਹਿ ਜਾ ਬਹਿ ਜਾ ਬਹਿ ਜਾ, ਲਿਆਉਂਦੀ ਆ ਸੀਖਾਂ ਵਾਲੀ ਡੱਬੀ ਲਿਆਉਂਦੀ ਆ।
ਇਹਨੂੰ ਬਚਾ ਦੋ ਕੋਈ।
ਐਂ ਕਰਕੇ ਰੱਖੋ, ਹਵਾ ਨਾ ਲੱਗੇ ਇਹਨੂੰ।
ਭੈਣੇ ਚੁੱਪ ਕਰ ਜਾ, ਮਰੇਗਾ।
ਚੁੰਨੀ ਭੈਣੇ ਪਰੇ ਕਰ ਲਾ। ਇਹਦੇ ਕੱਪੜਿਆਂ ਨੂੰ ਲਾ ਦੇ, ਇੱਥੇ ਲਾ ਦੇ।
ਗੁੱਡੀ ਮਾਰ ਗਈ। ਭੈਣੇ ਚੁੱਪ ਕਰ ਜਾ, ਤੇਰਾ ਸਾਹ ਚੜ ਜੂ।
ਨਹੀਂ ਭੈਣੇ, ਪਾਣੀ ਦੀ ਘੁੱਟ ਪਿਆ ਦੇ ਹੋਰ ਇੱਥੇ ਨੂੰ।
ਇਹਨੂੰ ਪਾਣੀ ਲਿਆ ਕੇ ਦੇਣੀ।
ਬਸ ਬਸ, ਲੱਗ ਜਾਂਦੇ ਪੁੱਤ, ਲੱਗ ਜਾਂਦੇ। ਇਹਦੇ ਇਹਨੂੰ ਲਾ ਦੇ, ਐਸ ਨੂੰ ਲਾ ਦੇ, ਇਹਦੇ ਇਹਦੇ ਕੱਪੜਿਆਂ ਨੂੰ ਲਾ।
ਗੁੱਡੀ ਮਾਰ ਗਈ।
ਸਾਨੂੰ ਕਿਸੇ ਨੂੰ ਅੱਗ ਮਚਾਉਣੀ ਆਉਂਦੀ ਨਹੀਂ, ਗੁੱਡੀ ਨੂੰ ਮਚਾ ਰਹੇ ਆ।
ਇਹਨੂੰ ਕੋਈ ਪਾਣੀ ਲਿਆ ਕੇ ਦੋ।
ਪਿੱਛੇ ਨੂੰ ਹੋ ਜਾ, ਪਿੱਛੇ ਨੂੰ, ਪਿੱਛੇ ਨੂੰ ਰਿਤ।
ਇਹ ਤਾਂ ਇੰਨੀ ਚੰਗੀ ਸੀ, ਇੰਨਾ ਪਾਪ ਹੋ ਕੇ ਰੱਖਦੀ ਸੀ, ਇੰਨਾ ਸੋਹਣਾ ਬੋਲਦੀ ਸੀ।
ਵੇ ਵੇ ਰੱਬਾ, ਮੀਂਹ ਪਾ ਦੇ, ਵਿਚਾਰੀ ਨੂੰ ਠੰਡ ਵਰਤਾ।
ਵੇ ਰੱਬਾ ਮੀਂਹ ਪਵਾ ਦੇ, ਮਾੜਾ ਮੋਟੀ ਠੰਡ ਕਰ ਦੇ, ਮੀਂਹ ਪਵਾ ਦੇ ਰੱਬਾ।
ਕੌਣ ਸਿੱਧਾ? ਦੋ
ਗੁੱਡੇ
ਦੋ ਪਵਾ ਦੋ, ਪਵਾ ਦੋ।
ਤੂੰ ਬੈਠ ਜਾ। ਚਲੋ ਵੇਖ, ਬੱਦਲ ਬੁੱਦਲ ਕਿਸੇ ਪਾਸੇ ਨਹੀਂ ਲੱਗਦਾ ਪਿਆ।
ਕੋਈ ਮਿੱਠਾ ਮੁੱਠਾ ਬਣਾ ਲਓ,
ਬੱਦਲ ਬੱਦਲ ਕਿਸੇ ਪਾਸੇ ਨਹੀਂ ਲੱਗਦਾ ਪਿਆ। ਜਾਂ ਮਿੱਠਾ ਵਰਤ, ਮੂੰਹ ਮਿੱਠਾ ਕਰਦੇ, ਚੌਲ ਵੰਡ ਦੇ।
ਮਿੱਠਾ ਲੈ ਕੇ ਆਓ। ਰੱਬਾ ਮੀਂਹ ਪਾ ਦੇ, ਹੁਣ ਤਾਂ ਉਹ ਮਰ ਵੀ ਗਈ। ਉਹਦੇ
ਲੰਮੀ ਸ਼੍ਰੀ
ਜੀ ਚੱਲ।
ਚੱਕ ਇਹਨਾਂ ਨੇ ਜੱਗ ਕਰਤਾ ਮਿਸਰੀ ਦਾ।
ਓਏ ਅੱਗ ਬੁਝ ਗਈ।
ਕਾਲਾ ਕੀ ਕੀਤਾ ਰੱਬਾ ਵੇ।
ਨਾ ਬੇਇੱਜ਼ਤੀ ਖਰਾਬ ਕਰੋ, ਅੱਗ ਮੱਚੀ ਰਹੀ ਆ।
ਇਹਦੇ ਫੁੱਲ ਵੀ ਹੈ ਜੁਗਨੇ। ਰੱਬਾ ਉਹ ਤੋਂ ਪਹਿਲਾਂ ਪਹਿਲਾਂ ਮੀਂਹ ਪਾ ਦੇ, ਗੰਗਾ ਨਦੀ ਨੂੰ ਭਰ ਦੇ।
ਗੰਗਾ ਨਦੀ, ਹਾਂ, ਪਾਣੀ ਨੀਵਾਂ।
ਭੈਣੇ, ਤੂੰ ਵੀ ਪ੍ਰਸ਼ਾਦ ਖਾ।
ਨਾ ਨਾ ਪੁੱਤੇ, ਨਹੀਂ, ਐ ਨਾ ਕਰੋ।
ਚਲੋ ਤੁਸੀਂ ਖਾਓ, ਪ੍ਰਸ਼ਾਦ ਆ ਬਾਬੇ ਦਾ।
ਮੈਂ ਆ ਬਾਬਾ ਗੁੱਡੀ ਮਰ
ਚੰਗਾ ਚੰਗਾ ਚੰਗਾ, ਉਹ ਡੱਕੇ ਜਿਹੇ ਉਰੇ ਕਰ ਦਿਓ। ਲਓ ਵੀ ਦੇਖੋ ਹੁਣ ਰੱਬ ਬੱਚਿਆਂ ਦੀ ਸੁਣਦਾ। ਇਹਨਾਂ ਨੇ ਵੀ ਪਹਿਲੀ ਵਾਰ ਰਸਮ ਦੇਖੀ, ਇਹਨਾਂ ਨੇ ਦੇਖਿਆ ਨਹੀਂ ਸੀਗਾ ਵੀ ਕਿਵੇਂ ਹੁੰਦਾਗਾ ਕੋਈ। ਸਿਖਾਇਆ ਇਹਨਾਂ ਨੂੰ। ਸਾਡੇ ਵੇਲੇ ਉਦੋਂ ਬਹੁਤ ਗੁੱਡੀਆਂ ਫੂਕਦੇ ਹੁੰਦੇ ਸੀਗੇ। ਚਾਹੇ ਇੱਕ ਵਹਿਮ ਆ ਇਹ ਇੱਕ, ਪਰ ਇਹ ਪੇਂਡੂ ਜਿਹੀਆਂ ਚੀਜ਼ਾਂ।
ਨੀ ਭੈਣੇ ਮਿੱਠਾ ਘੱਟ ਖਾ, ਤੈਨੂੰ ਸ਼ੂਗਰ ਹੋ ਜੂ।
ਆਹ ਭੈਣ ਤਾਂ ਸਭ ਤੋਂ ਜ਼ਿਆਦਾ ਗੁੱਡੀ ਨਾਲ ਖੇਡਦੀ ਸੀ ਤੇ ਅੱਜ ਕੱਲ ਜਿਹੜੀ ਰੋ ਰਹੀ ਆ।
ਮੇਰੇ ਤਾਂ ਰੋਣਾ ਨਹੀਂ ਰੁਕਦਾ।
ਮੀਂਹ ਆ ਨਹੀਂ, ਰੱਬ ਨੂੰ ਕਹ ਮੇਰੇ ਤਾਂ ਪਾਣੀ ਮੁੱਕ ਗਿਆ ਅੱਖਾਂ ਦਾ, ਵੀ ਤੂੰ ਪਾਣੀ ਹੁਣ ਕੱਢ।
ਰੱਬਾ ਪਾਣੀ ਕੱਢ ਦੇ।
ਪਾਣੀ ਮੁੱਕ ਚੱਲਿਆ। ਹਾਏ ਰੱਬਾ,
ਹੌਸਲਾ ਰੱਖ ਭੈਣੇ, ਹੌਸਲਾ।
ਮੀਂਹ ਆਊਗਾ ਹੁਣ।
ਰੱਬਾ ਮੀਂਹ ਪਾ ਦੇ, ਮੀਂਹ ਪਾ ਦੇ ਰੱਬਾ। ਵੇ ਰੱਬਾ, ਹੁਣ ਤਾਂ ਪਾ ਦੇ, ਮੀਂਹ ਪਾ ਦੇ। ਮੀਂਹ ਪਾ ਦੂਗਾ ਰੱਬ, ਕੁਛ ਨਾ ਪਾ।
ਹਾਏ।